ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਅਗਲੇ ਸਾਲ ਕਈ ਟੈਕਸ ਬਦਲਾਵ ਲਾਗੂ ਕੀਤੇ ਜਾਣਗੇ। ਇਸ ਗੱਲ ਤੇ ਇਹ ਅਸਰ ਪਾਉਣਗੇ ਕਿ ਤੁਸੀਂ ਹੁਣ ਘਰ ਲੈਣ ਵਿੱਚ ਕਿੰਨੇ ਕੁ ਸਮਰੱਥ ਹੋਵੋਗੇ। ਕੈਨੇਡਾ ਰੈਵਨਿਊ ਏਜੰਸੀ C R A ਦੀ ਮੁਦਰਾ ਸਫੀਤੀ ਲਈ ਐਡਜਸਟ ਕੀਤੇ ਗਏ ਨਵੇਂ ਸੰਘੀ ਟੈਕਸ ਬ੍ਰੈਕਟਾਂ ਦਾ ਖੁਲਾਸਾ ਕੀਤਾ ਗਿਆ। ਵੀਹ ਸੌ ਛੱਬੀ ਦੇ ਵਿੱਚ ਟੈਕਸ ਬ੍ਰੈਕਟਾਂ ਨੂੰ ਸੂਚਕ ਕਰਨ ਦੇ ਲਈ ਵਰਤੀ ਜਾਣ ਵਾਲੀ ਮੁਦਰਾ ਸਫੀਤੀ ਦੀ ਰਕਮ ਦੋ ਫੀਸਦੀ ਹੋਵੇਗੀ। ਇਹ ਏਜੰਸੀ ਹਰ ਸਾਲ ਆਮਦਨ ਕਰ ਅਤੇ ਲਾਭ ਰਾਸ਼ੀ ਦੀ ਗਣਨਾ ਕਰਨ ਲਈ ਖਪਤਕਾਰ ਮੁੱਲ ਸੂਚਾਂਕ ਸੀ ਪੀ ਆਈ ਡੇਟਾ ਨੂੰ ਸ਼ਾਮਲ ਕਰਦੀ ਹੈ। ਦੋ ਹਜ਼ਾਰ ਪੱਚੀ ਦੀ ਰਕਮ ਦੋ ਪੁਆਇੰਟ ਸੱਤ ਫੀਸਦੀ, ਦੋ ਹਜ਼ਾਰ ਚੌਵੀ ਵਿੱਚ ਇਹ ਸੱਤ ਚਾਰ ਪੁਆਇੰਟ ਸੱਤ ਫੀਸਦੀ ਅਤੇ ਦੋ ਹਜ਼ਾਰ ਤੇਈ ਵਿੱਚ ਇਹ ਛੇ ਪੁਆਇੰਟ ਤਿੰਨ ਫੀਸਦੀ ਦੀ, ਕਿਉਂਕਿ ਮਹਿੰਗਾਈ ਵੱਧ ਰਹੀ ਹੈ। ਬ੍ਰੈਕਟ ਟੈਕਸ ਥ੍ਰੈਸ਼ਹੋਲਡ ਅਤੇ ਗੈਰ ਵਾਪਸੀਯੋਗ ਕ੍ਰੈਡਿਟ ਨਾਲ ਸੰਬੰਧਿਤ ਰਕਮਾਂ ਵਿੱਚ ਵਾਧਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਵੇਗਾ। ਵਸਤੂਆਂ ਅਤੇ ਸੇਵਾਵਾਂ ਟੈਕਸ ਕ੍ਰੈਡਿਟ, ਕੈਨੇਡਾ ਬਾਲ ਲਾਭ ਅਤੇ ਬਾਲ ਅਪੰਗਤਾ ਲਾਭ ਵਰਗੇ ਲਾਭ ਇੱਕ ਜੁਲਾਈ ਦੋ ਹਜ਼ਾਰ ਛੱਬੀ ਤੋਂ ਲਾਗੂ ਹੋਣਗੇ। ਤੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਛੱਬੀ ਵਿੱਚ ਨਵੇਂ tax bracket ਕੀ ਹੋਣਗੇ। ਤੁਹਾਡੇ ਦਾ ਦੁਆਰਾ ਅਦਾ ਕੀਤੇ ਜਾਣ ਵਾਲੇ ਟੈਕਸ ਦੀ ਮਾਤਰਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਹਰ ਸਾਲ ਕਿੰਨੀ ਕਮਾਈ ਕਰਦੇ ਹੋ। ਅਠਵੰਜਾ ਹਜ਼ਾਰ ਪੰਜ ਸੌ ਤੇਈ ਡਾਲਰ ਤੋਂ ਘੱਟ ਆਮਦਨ ਤੇ ਚੌਦਾਂ ਪ੍ਰਤੀਸ਼ਤ ਟੈਕਸ ਲੱਗੇਗਾ। ਅਠਵੰਜਾ ਹਜ਼ਾਰ ਪੰਜ ਸੌ ਤੇਈ ਤੋਂ ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਤੱਕ ਦੀ ਆਮਦਨ ਤੇ ਵੀਹ ਪੁਆਇੰਟ ਪੰਜ ਪ੍ਰਤੀਸ਼ਤ ਟੈਕਸ ਲੱਗੇਗਾ। ਇੱਕ ਲੱਖ ਸਤਾਰਾਂ ਹਜ਼ਾਰ ਪੰਤਾਲੀ ਤੋਂ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਤੱਕ ਦੀ ਆਮਦਨ ਤੇ ਛੱਬੀ ਪਰਸੈਂਟ ਟੈਕਸ ਲੱਗੇਗਾ। ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਚਾਲੀ ਤੋਂ ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਤੱਕ ਦੀ ਆਮਦਨ ਤੇ ਉਨੱਤੀ ਪਰਸੈਂਟ ਟੈਕਸ ਲੱਗੇਗਾ। ਦੋ ਲੱਖ ਅਠਵੰਜਾ ਹਜ਼ਾਰ ਚਾਰ ਸੌ ਬਿਆਸੀ ਤੋਂ ਜਾਂ ਇਸ ਤੋਂ ਵੱਧ ਆਮਦਨ ਵਾਲੇ ਵਿਅਕਤੀ ਨੂੰ ਤੇਤੀ ਪਰਸੈਂਟ ਟੈਕਸ ਲੱਗੇਗਾ। ਤੇਰਾਂ ਸੂਬਿਆਂ ਅਤੇ ਪ੍ਰਦੇਸ਼ਾਂ ਦੇ ਆਪਣੇ tax bracket ਨੇ, ਜੋ ਮੁਦਰਾ ਸਫੀਤੀ ਦੇ ਅਨੁਸਾਰ ਸੂਚੀਬੱਧ ਕੀਤੇ ਗਏ ਨੇ। ਇਕੱਠੀ ਕੀਤੀ ਗਈ ਮੁੱਢਲੀ ਨਿੱਜੀ ਰਕਮ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਨੇ ਮੁੱਢਲੀ ਨਿੱਜੀ ਰਕਮ ਬੀ ਪੀ ਏ ਵਧਾ ਦਿੱਤਾ ਹੈ, ਜੋ ਆਮਦਨ ਦੀ ਉਹ ਰਕਮ ਹੈ ਜੋ ਤੁਸੀਂ ਸੰਘੀ ਟੈਕਸਾਂ ਦਾ ਭੁਗਤਾਨ ਕਰਨ ਤੋਂ ਪਹਿਲਾਂ ਚੌਦਾਂ ਪਰਸੈਂਟ ਦਾ ਸਭ ਤੋਂ ਘੱਟ ਸੰਘੀ ਟੈਕਸ ਦਰ ਕਮਾ ਸਕਦੇ ਸੀ।
ਦੋ ਹਜ਼ਾਰ ਛੱਬੀ ਲਈ ਇਹ ਰਕਮ ਸੋਲਾਂ ਹਜ਼ਾਰ ਛੇ ਸੌ ਬਵੰਜਾ ਹੈ। ਜੇਕਰ ਤੁਸੀਂ ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਜਾਂ ਇਸ ਤੋਂ ਘੱਟ ਕਮਾਉਂਦੇ ਹੋ ਤਾਂ ਤੁਸੀਂ ਦੋ ਹਜ਼ਾਰ ਤਿੰਨ ਸੌ ਤਿੰਨ ਦੇ ਪੂਰੇ ਟੈਕਸ ਕ੍ਰੈਡਿਟ ਲਈ ਯੋਗ ਹੋ, ਕਿਉਂਕਿ ਇਹ tax bracket ਦੀ ਬਜਾਏ ਸਭ ਤੋਂ ਘੱਟ ਟੈਕਸ ਦੀ ਦਰ ਚੌਦਾਂ ਪਰਸੈਂਟ ਨੂੰ ਲਾਗੂ ਕਰਕੇ ਨਿਰਧਾਰਤ ਕੀਤਾ ਹੈ। ਇੱਕ ਲੱਖ ਇਕਿਆਸੀ ਹਜ਼ਾਰ ਚਾਰ ਸੌ ਜਾਂ ਇਸ ਤੋਂ ਵੱਧ ਕਮਾਉਣ ਵਾਲੇ ਲੋਕਾਂ ਦੇ ਲਈ ਦੋ ਹਜ਼ਾਰ ਛਿਹੱਤਰ ਪੁਆਇੰਟ ਛੇ ਦੇ ਟੈਕਸ ਕ੍ਰੈਡਿਟ ਲਈ ਬੀ ਪੀ ਏ ਰਕਮ ਚੌਦਾਂ ਪ੍ਰਤੀਸ਼ਤ ਦੇ ਹਿਸਾਬ ਨਾਲ ਚੌਦਾਂ ਹਜ਼ਾਰ ਅੱਠ ਸੌ ਉਨੱਤੀ ਹੋ ਜਾਵੇਗੀ। ਉੱਥੇ ਗੱਲ ਕਰੀਏ ਤਾਂ ਰੁਜ਼ਗਾਰ ਬੀਮਾ ਪ੍ਰੀਮੀਅਮ ਦੇ ਵਿੱਚ ਵੀ ਵੱਡਾ ਬਦਲਾਅ ਹੋਵੇਗਾ। ਰੁਜ਼ਗਾਰ ਯੋਗਦਾਨ ਪ੍ਰੀਮੀਅਮ ਬਦਲੇ ਜਾਣਗੇ। ਮਾਲਕਾਂ ਲਈ ਯੋਗਦਾਨ ਦਰ ਦੋ ਪੁਆਇੰਟ ਅਠਾਈ ਹੈ, ਜੋ ਸਾਲਾਨਾ ਵੱਧ ਤੋਂ ਵੱਧ ਇੱਕ ਲੱਖ ਇੱਕ ਹਜ਼ਾਰ ਪੰਜ ਸੌ ਬਹੱਤਰ ਪੁਆਇੰਟ ਤੀਹ ਸੈਂਟ ਹੈ। ਕਰਮਚਾਰੀ ਦੇ ਲਈ ਯੋਗਦਾਨ ਦਰ ਵੱਧ ਤੋਂ ਵੱਧ ਇੱਕ ਹਜ਼ਾਰ ਇੱਕ ਸੌ ਤੇਈ ਲਈ ਇੱਕ ਪੁਆਇੰਟ ਛੇ ਤਿੰਨ ਪ੍ਰਤੀਸ਼ਤ ਤੇ ਇਸ ਤੋਂ ਵੱਧ ਸਾਲਾਨਾ ਬੀਮਾ ਯੋਗ ਕਮਾਈ ਅਠਾਹਠ ਹਜ਼ਾਰ ਨੌ ਸੌ ਹੋਵੇਗੀ। ਤੇ ਉੱਥੇ ਕੈਨੇਡਾ ਦੇ ਪੈਨਸ਼ਨ ਪਲਾਨ ਵਿੱਚ ਵੀ ਯੋਗਦਾਨ ਦੀ ਸੀਮਾਵਾਂ ਵਿੱਚ ਕਾਫੀ ਬਦਲਾਅ ਦੇਖਣ ਨੂੰ ਮਿਲਣਗੇ ਤੇ ਇਹਨਾਂ ਵਿੱਚ ਵੀ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਹੁਣ ਟੈਕਸ ਵੱਧ ਚੱਕਣਾ ਪਵੇਗਾ। ਤੇ ਉੱਥੇ ਹੀ ਕੈਨੇਡਾ ਪੈਨਸ਼ਨ ਪਲਾਨ ਦੇ ਵਿੱਚ ਵੀ ਬਾਲ ਲਾਭ ਭੁਗਤਾਨਾਂ ਦੇ ਵਿੱਚ ਵੀ ਤੇ ਟੈਕਸ ਮੁਕਤ ਬਚਤ ਖਾਤਿਆਂ ਲਈ ਕੋਈ ਬਦਲਾਵ ਜਿੱਥੇ ਇਹਦੇ ਵਿੱਚ ਨਹੀਂ ਦਿੱਤਾ ਗਿਆ, ਜਿਸ ਵਿੱਚ ਟੈਕਸ ਮੁਕਤ ਬਚਤ ਖਾਤਿਆਂ ਲਈ ਸੀਮਾ ਦੋ ਹਜ਼ਾਰ ਛੱਬੀ ਲਈ ਸੱਤ ਹਜ਼ਾਰ ਹੀ ਰਹੇਗੀ ਤੇ ਦੋ ਹਜ਼ਾਰ ਤੇਈ ਵਿੱਚ ਛੇ ਹਜ਼ਾਰ ਪੰਜ ਸੌ ਤੋਂ ਵੱਧ ਤੋਂ ਬਾਅਦ ਸਥਿਰ ਰਿਹਾ। ਸਾਲਾਨਾ ਬੀਮਾ ਸੀ ਪੀ ਆਈ ਦੇ ਆਧਾਰ ਤੇ ਗਿਣੀ ਜਾਂਦੀ ਹੈ, ਨਜ਼ਦੀਕੀ ਡਾਲਰ ਪੰਜ ਸੌ ਤੱਕ ਗੋਲ ਕੀਤੀ ਜਾਂਦੀ ਹੈ ਤੇ ਪਿਛਲੇ ਸਾਲ ਤੋਂ ਅਣਵਰਤੇ ਯੋਗਦਾਨ ਕਮਰਿਆਂ ਨੂੰ ਅਣਮਿੱਥੇ ਸਮੇਂ ਦੇ ਲਈ ਅੱਗੇ ਵਧਾਇਆ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੇ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।